ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਹੋਵੋਗੇ। ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਹੈ ਕਿ ਆਪਾਂ ਅਕਸਰ ਹੀ ਕਹਿੰਦੇ ਆ ਵੀ ਯਾਰ ਪੈਸੇ ਆਉਂਦੇ ਬਹੁਤ ਨੇ, ਜਾਂਦੇ ਪਤਾ ਨਹੀਂ ਕਿੱਥੇ ਨੇ, ਹੈ ਨਾ, ਲੱਗ ਜਾਂਦੇ ਨੇ। ਆਮਦਨ ਬਹੁਤ ਆ, ਪਤਾ ਨਹੀਂ ਕਿੱਧਰ ਨੂੰ ਜਾਂਦੇ ਨੇ। ਅੱਜ ਕੱਲ੍ਹ ਨਾ ਆਪਾਂ ਦਿਖਾਵਿਆਂ 'ਚ ਬਹੁਤ ਜ਼ਿਆਦਾ ਪੈ ਗਏ। ਆਪਾਂ YouTube 'ਤੇ ਅਕਸਰ ਦੇਖਦੇ ਹਾਂ ਮੋਟੀਵੇਸ਼ਨ ਵਾਲੀਆਂ ਵੀਡੀਓ, ਮੋਟੀਵੇਸ਼ਨਲ ਵੀਡੀਓ ਦੇਖਦੇ ਹਾਂ, ਉਹਨਾਂ 'ਚ ਅਕਸਰ ਦੱਸਿਆ ਜਾਂਦਾ ਜਿਵੇਂ ਆਪਾਂ ਲੱਖ ਰੁਪਏ ਦੀ ਚੀਜ਼ ਲੈਣੀ ਆ, ਜਦੋਂ ਆਪਣੇ ਕੋਲ 10 ਲੱਖ ਹੋਵੇ ਤਾਂ ਲਓ ਲੱਖ ਰੁਪਏ ਦੀ ਚੀਜ਼, ਮਤਲਬ ਕਿ ਉਹ ਚੀਜ਼ ਦਾ 10 ਗੁਣਾ ਆਪਣੇ ਕੋਲ ਪਿਆ ਹੋਵੇ। ਪਰ ਆਪਾਂ ਕੀ ਕਰਦੇ ਹਾਂ ਜੀ, ਥੋੜ੍ਹੀ ਜਿਹੀ ਇਨਕਮ ਹੋਈ ਨਹੀਂ, ਆਪਾਂ ਆਈਫੋਨ ਵੀ ਕਿਸ਼ਤਾਂ 'ਤੇ, ਗੱਡੀਆਂ ਵੀ ਕਿਸ਼ਤਾਂ 'ਤੇ, ਬੁਲਟ ਵੀ ਕਿਸ਼ਤਾਂ 'ਤੇ, ਅਤੇ ਉਸ ਕਰਕੇ ਆਪਣਾ ਜਿਹੜਾ ਸਰਕਲ ਆ ਵਿਗੜ ਜਾਂਦਾ। ਆਪਣੇ ਕੋਲ ਪੈਸੇ ਆਉਂਦੇ ਬਹੁਤ ਨੇ, ਪਰ ਆਪਾਂ ਕਹਿੰਦੇ ਯਾਰ ਊਈਂ ਜਾਈ ਜਾਂਦੇ ਨੇ। ਜੇ ਆਪਾਂ 10-10 ਰੁਪਏ, 100-100 ਰੁਪਏ ਨੋਟ ਕਰਕੇ ਰੱਖਾਂਗੇ ਤਾਂ ਤੁਹਾਨੂੰ ਵੀ ਪਤਾ ਲੱਗੂਗੀ ਕਿੱਥੇ ਲੱਗੇ ਕਿੱਥੇ ਨਾ। ਆਪਣੇ ਖਰਚੇ ਆਪਾਂ ਖੁਦ ਹੀ ਇੰਨੇ ਵਧਾ ਲਏ। ਪੈਸੇ ਨੂੰ ਖਰਚਣ ਲੱਗੇ ਸੋਚੋ, 100 ਵਾਰ ਸੋਚੋ ਕਿ ਹਾਂ ਯਾਰ ਜਿੱਥੇ ਲਾਉਣਾ ਉੱਥੇ ਲਾਓ, ਇਹੋ ਜਿਹੀ ਗੱਲ ਨਹੀਂ, ਜਿੱਥੇ ਖਰਚਣਾ ਖਰਚੋ ਵੀ, ਪਰ ਜਿਹੜੇ ਆਪਾਂ ਫਾਲਤੂ ਖਰਚੇ ਕਰਦੇ ਹਾਂ ਉਹਨਾਂ 'ਤੇ ਹਮੇਸ਼ਾ ਕੰਟਰੋਲ ਰੱਖਣਾ ਚਾਹੀਦਾ। ਪੈਸਾ ਬਹੁਤ ਵੱਡੀ ਚੀਜ਼ ਆ ਅੱਜ ਦੇ ਟਾਈਮ 'ਚ, ਠੀਕ ਹੈ ਨਾ। ਪੈਸੇ ਨਾਲ ਸਾਰਾ ਕੁਛ ਆ। ਜੇ ਆਪਣੇ ਕੋਲ ਪੈਸਾ ਤਾਂ ਰਿਸ਼ਤੇਦਾਰ, ਯਾਰ, ਬੇਲੀ, ਸੱਜਣ ਸਾਰੇ ਆਪਣੇ ਨਾਲ ਨੇ, ਅਤੇ ਜੇ ਆਪਣੇ ਕੋਲ ਪੈਸਾ ਨਹੀਂ ਹੈਗਾ ਜਾਂ ਘੱਟ ਆ ਤਾਂ ਕੋਈ ਨਹੀਂ ਪੁੱਛਦਾ। ਇਸ ਲਈ ਜਿਹੜਾ ਆਪਾਂ ਮਨੀ ਸੇਵ ਜ਼ਰੂਰ ਕਰੋ, ਆਪਣੀ ਥੋੜ੍ਹੀ ਥੋੜ੍ਹੀ ਮਨੀ ਸੇਵ ਕਰੋ ਚਾਹੇ, ਪੈਸੇ ਦੀ ਸੇਵਿੰਗ ਬਹੁਤ ਜ਼ਰੂਰੀ ਆ। ਸੋ ਆਪਣੀਆਂ ਰੀਝਾਂ 'ਤੇ ਕੰਟਰੋਲ ਰੱਖੋ, ਪਹਿਲਾਂ ਕਮਾਈ ਕਰੋ ਖੂਬ, ਠੀਕ ਹੈ ਨਾ। ਜਦੋਂ ਆਪਾਂ ਵਧੀਆ ਕਮਾਈ ਕਰਾਂਗੇ ਤਾਂ ਚੀਜ਼ਾਂ ਵੀ ਵਧੀਆ ਲੱਗਣਗੀਆਂ, ਹੈ ਨਾ। ਜੇ ਆਪਣੀ ਇਨਕਮ ਤਾਂ 20,000 ਆ ਅਤੇ ਆਪਾਂ ਆਈਫੋਨ 80,000 ਦਾ ਲਿਆ, ਠੀਕ ਹੈ ਨਾ, ਉਹ ਗੱਲਾਂ ਸੋਹਣੀਆਂ ਨਹੀਂ ਲੱਗਦੀਆਂ, ਠੀਕ ਹੈ ਨਾ। ਹਾਂ, ਸ਼ੌਂਕ ਪੂਰੇ ਕਰੋ, ਜਦੋਂ ਆਪਣੇ ਕੋਲ ਪੈਸਾ ਆ ਗਿਆ, ਵਧੀਆ ਸ਼ੌਂਕ ਪੂਰੇ ਕਰ ਲਓ, ਪਰ ਹਮੇਸ਼ਾ ਆਪਣੀ ਰੀਝਾਂ 'ਤੇ ਕੰਟਰੋਲ ਰੱਖੋ। ਪਹਿਲਾਂ ਸਕਸੈਸ ਹੋਵੋ, ਫਿਰ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ ਘਰੇ। ਸੋ ਅੱਜ ਦੀ ਇਹ ਵੀਡੀਓ ਸੀ, ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।